ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ, ਇਹ ਪੰਜਗਰਾਈ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਹੱਦ ਵਾਲਾ ਪਿੰਡ ਸਾਡੇ ਏਰੀਏ 'ਚ ਇਹਨੂੰ ਕਹਿੰਦੇ ਆ, ਕਿਉਂਕਿ ਮੋਗੇ ਜ਼ਿਲ੍ਹੇ ਦੀ ਹੱਦ ਦੇ ਉੱਤੇ ਲਾਸਟ ਪਿੰਡ ਹੈ। ਇਹ ਤੋਂ ਬਾਅਦ 'ਚ ਫਰੀਦਕੋਟ ਜ਼ਿਲ੍ਹਾ ਸ਼ੁਰੂ ਹੁੰਦਾ ਤੇ ਪੰਜਗਰਾਈ ਕਲਾਂ ਫਰੀਦਕੋਟ 'ਚ ਪੈ ਜਾਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹੋ ਦੋਸਤੋ, ਰੂਟੀਨ 'ਚ ਤੁਸੀਂ ਦੇਖ ਰਹੇ ਹੋ ਵੀਡੀਓ, ਕਿਉਂਕਿ ਵਪਾਰ ਦਾ ਬਾਈ ਦਾ ਕੰਮ ਹੈ ਤੇ ਇੱਥੇ ਹਰ ਰੋਜ਼ ਪਸ਼ੂ ਵਿਕਰੀ ਵਾਲੇ ਹੁੰਦੇ ਆ। ਗਾਵਾਂ ਅੱਜ ਫੇਰ ਤੁਹਾਨੂੰ ਚਾਰ ਨਗ ਦਿਖਾਊਂਗਾ, ਜਿਹਦੇ 'ਚ ਲਾਸਟ ਉੱਤੇ ਸੂਈ ਸਵਾਈ ਵੈੜ ਦਿਖਾਉਣੀ ਹੈ। ਇਹ ਤੋਂ ਪਹਿਲਾਂ ਜਰਸੀ ਕ੍ਰਾਸ ਗੱਭਣ, ਨਾਲ ਇੱਕ ਐਚ ਐਫ ਨਸਲ 'ਚ ਪੈਂਦੀ ਹੈ। ਥਣ ਹਵਾਨੇ ਵਾਲੇ ਪੱਖ ਤੋਂ ਹਰੇਕ ਭਰਾ ਨੂੰ ਪਸੰਦ ਆਉਣੀ ਹੈ, ਕਿਉਂਕਿ ਇਹ ਜਿਹੀ ਇਹਦੀ ਬਣਤਰ ਹੈ ਤੇ ਦੂਜੀ ਗੱਲ ਹਵਾਨਾ ਇਸ ਸਾਈਡ ਤੋਂ ਤੁਸੀਂ ਦੇਖ ਰਹੇ ਹੋਗੇ, ਤੁਹਾਡੇ ਦਿਲ ਨੂੰ ਲੱਗੂਗਾ। ਇੱਕ ਜਰਸੀ ਦੋਸਤੋ ਅਸਰ ਗੱਭਣ ਹੈ। ਸੋ ਵੀਡੀਓ ਦੇ ਵਿੱਚ ਚਾਰ ਨਗ ਦਿਖਾਉਣੇ ਆ, ਲਾਸਟ ਤੱਕ ਵੀਡੀਓ ਦੇਖਿਓ। ਪਸ਼ੂ ਜਿਹੜਾ ਵੀ ਜੱਚ ਗਿਆ ਇਹਨਾਂ ਚੋਂ ਤਸੱਲੀ ਕਰ ਲਿਓ ਫੁੱਲ, ਤੁਹਾਡਾ ਹੱਕ ਬਣਦਾ ਆਪਦੀ ਸਮਝ ਨਾਲ ਤੇ ਆ ਕੇ ਦੇਖ ਕੇ ਖਰੀਦਿਓ। ਆਓ ਸ਼ੁਰੂਆਤ ਜਰਸੀ ਵੈੜ ਤੋਂ ਕਰਦੇ ਹਾਂ। ਸੰਦੀਪ ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ ਆਪਾਂ ਚਾਰ ਨਗ ਦਿਖਾਉਣੇ ਆ।
ਹਾਂਜੀ ਹਾਂਜੀ, ਚਾਰ ਨਾਲ।
ਜਰਸੀ ਬਾਈ ਕਿੰਨੇ ਚਿਰ ਦੀ ਗੱਭਣ ਹੈ?
ਇਹ ਚਾਰਾਂ ਮਹੀਨਿਆਂ ਤੋਂ ਉੱਪਰ ਉੱਪਰ ਗੱਭਣ ਆ ਜੀ।
ਠੀਕ ਹੈ, ਦੰਦੋਂ ਦੋ ਦੰਦ ਹੈ, ਕਨਫਰਮ ਹੈ, ਚੈੱਕ ਪਾਸ ਹੋ ਗਈ?
ਹਾਂਜੀ, ਤੇ ਮੂੰਹੋਂ ਦੋ ਦੋ ਦੰਦ ਆ ਜੀ। ਹਾਂਜੀ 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 ਹਾਂਜੀ, ਕਨਫਰਮ। ਬੰਦਾ ਆਪਦੀ ਚੈੱਕ ਪਾਸ ਇੱਥੇ ਆਪਣੇ ਕੋਲੇ ਕਰਵਾ ਕੇ ਲੈ ਕੇ ਜਾਵੇ ਜੀ।
ਠੀਕ ਹੈ।
ਹਾਂਜੀ ਹਾਂਜੀ।
ਸੰਦੀਪ ਬਾਈ ਕੀ ਡਿਮਾਂਡ ਰੱਖਦੇ ਹੋ ਇਹਦੀ?
ਇਹਦੀ ਬਵੰਜਾ ਹਜ਼ਾਰ ਰੁਪਈਆ ਜੀ।
ਤੁਰ ਗਏ ਨੂੰ ਦੋਸਤੋ ਚਾਰਾਂ ਮਹੀਨਿਆਂ ਤੋਂ ਉੱਤੇ ਹੋ ਚੱਲੀ ਗੱਭਣ, ਚੈੱਕ ਪਾਸ ਇੱਥੋਂ ਕਰਾ ਕੇ ਲਿਜਾਇਓ ਜਿਹਨੇ ਲਿਜਾਣੀ ਹੈ, ਬਾਅਦ ਚ ਲਾਂਭਾ ਨਾ ਕੋਈ ਭਰਾ ਦਿਓ। ਕਨਫਰਮ ਹੈ, ਚੈੱਕ ਪਾਸ ਆ ਬਾਈ ਵੱਲੋਂ, ਬਾਕੀ ਤੁਸੀਂ ਵੀ ਕਰਵਾ ਸਕਦੇ ਹੋ। ਸੋ ਦੋਂਦ ਵਾਲੇ ਦੰਦ ਚੱਕਦੀ ਹੈ, ਪਹਿਲਾ ਸੂਆ ਸੂਊਗੀ, ਰੁੱਤ ਚੰਗੀ ਚ ਸੂਣਾ, ਕਿਉਂਕਿ ਚਾਰਾਂ ਮਹੀਨਿਆਂ ਤੋਂ ਉੱਤੇ ਹੋ ਗਈ, ਪੰਜ ਕੁ ਮਹੀਨੇ ਲੈਣੇ ਆ ਤੇ ਉਦੋਂ ਵਿਕਰੀ ਚੰਗੀ ਹੋਊਗੀ। ਤੋ ਇਹ ਜਰਸੀ ਦੋਸਤੋ ਦੋ ਦੰਦ, ਚੰਗੇ ਵਜਨ ਵਾਲੀ ਜਰਸੀ ਹੈ, ਸੰਭੀ ਚੰਗੀ ਹੈ, ਤਾਂ ਹੀ ਭੱਜਦੀ ਨੱਸਦੀ ਹੈ, ਤਾਕਤ ਚ ਹੈ, ਨਰੋਈ ਹੈ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਸੁਬਾਹ ਨਵਾਈ ਵੀ ਹੈ ਬਾਈ ਦੀ, ਕੁਛ ਪਸ਼ੂ ਨਹਾ ਕੇ ਖੁਸ਼ ਹੁੰਦਾ, ਖਾਸ ਕਰਕੇ ਐਚ ਐਫ ਜਾਂ ਜਰਸੀ ਨਸਲ ਹੈ ਜਿਹੜੀ ਇਹਦੇ ਨਾਲ ਬੜੀ ਸਨ।
ਨਹੀਂ ਬਾਈ, ਫੀਡ ਨਾਲ ਪਲੀ ਵੀ ਆ ਜੀ, ਢਾਂਚਾ ਵੀ ਫੁੱਲ ਮਜ਼ਬੂਤ ਆ ਇਹਦਾ ਜੀ।
ਠੀਕ ਹੈ, ਸਹੀ ਹੈ।
ਹਾਂਜੀ।
ਸੰਦੀਪ ਬਾਈ, ਇਹ ਤੋਂ ਅੱਗੇ ਜਿਹੜੀ ਐਚ ਐਫ ਖੜੀ ਹੈ?
ਇਹ ਦੂਜਾ ਸੂਆ ਵਹਿੜ ਆ ਬਾਈ, ਇਹ ਜਮਾਂ ਆਪਣੇ ਖਾਸ ਮਿੱਤਰ ਕੋਲੋਂ ਆਈ ਆ ਜੀ।
ਹੂੰ, ਠੀਕ ਹੈ,
ਹਾਂ, ਰਿਕਾਰਡ ਬੜਾ ਚੰਗਾ ਦੁੱਧ ਆ ਜੀ, ਤੇ ਇਹਦੇ ਮੰਨ ਲਓ ਚਾਰ ਪੰਜ ਦਿਨ ਪਏ ਆ ਜੀ, ਵੀ ਕੋਈ ਓਪਰਾ ਕਰਕੇ ਪਹਿਲਾਂ ਸੂਪੇ ਉਹ ਵੱਖਰੀ ਗੱਲ ਹੈ ਨਾ।
ਠੀਕ ਹੈ। ਰੇਟ ਕੀ ਰਹਿਣਾ ਸੰਦੀਪ?
ਰੇਟ ਇਹਦਾ ਫੋਨ ਤੇ ਆ ਜੀ।
ਖੋਲੀ ਦੋਸਤੋ, ਰੇਟ ਫੋਨ ਤੇ ਹੈ, ਸੂਆ ਦੂਜਾ ਹੈ, ਛੋਟੀ ਉਮਰ ਦੀ ਵਹਿੜ ਹੀ ਹੈ, ਇਹਦਾ ਪਤਾ ਲੱਗਦਾ ਇਹਨੂੰ ਦੇਖਿਆ ਤੋਂ। ਬਣਤਰ ਬਹੁਤ ਚੰਗੀ ਹੈ ਦੋਸਤੋ ਵਹਿੜ ਦੀ, ਹਵਾਨਾ ਤੁਸੀਂ ਦੇਖੋ ਕਰਮ ਵਾਲੀ ਦਾ, ਢਾਂਚਾ ਸੋਹਣਾ ਹੈ, ਨਾ ਤਾਂ ਇਹ ਬਾਹਲੇ ਵੱਡੇ ਕੱਦ ਚ ਆਉਂਦੀ ਹੈ ਤੇ ਨਾ ਇਹ ਛੋਟੀਆਂ ਚ ਆਉਂਦੀ ਹੈ। ਬਿਊਟੀ ਜਿਹੜੀ ਉਹ ਹਵਾਨੇ ਦੀ ਦੇਖੋ ਕਿੱਡੀ ਕੁਆਲਿਟੀ ਵਾਲਾ ਹਵਾਨਾ ਹੈ। ਖਾਸ ਗੱਲ ਆ ਦੱਸੋ, ਕਿਉਂਕਿ ਦੁੱਧ ਵਾਲਾ ਪਸ਼ੂ ਭਾਵੇਂ ਮੱਝ ਹੈ ਚਾਹੇ ਗਾਂ, ਹਵਾਨੇ ਦਾ ਹੀ ਮੁੱਲ ਜ਼ਿਆਦਾ ਰਹਿਣਾ। ਤੁਸੀਂ ਇਹਦੇ ਬਣਾਵਟ ਦੇਖੋ ਹਵਾਨੇ ਦੀ, ਮੋੜ ਬਈ ਸੋਹਣੀ ਅਗਾੜੀ ਦਿੰਦੀ ਆ, ਫਿੱਟ ਫਿੱਟ ਜਿਹਾ ਹਵਾਨਾ ਦੱਸੋ।
ਇਸ ਤਰੀਕੇ ਨਾਲ ਵੀ ਦੇਖ ਸਕਦੇ ਹਾਂ। ਸੋ ਇਹ ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ ਐਚ ਐਫ ਨਸਲ ਦੀ ਵੈੜ, ਦੂਜਾ ਸੂਆ ਇਹਨੇ ਸੂਣਾ। ਬਾਈ ਨੇ ਇਹ ਆਪਦੇ ਕਿਸੇ ਖਾਸ ਮਿੱਤਰ ਤੋਂ ਖਰੀਦੀ ਹੈ, ਚੰਗੀ ਗਾਂ ਦੀ ਇਹ ਧੀ ਹੈ ਦੱਸੋ। ਸੋਹਣੇ ਦੁੱਧ ਵਾਲੀ ਵੈੜ ਹੈ, ਦੁੱਧ ਕਿੰਨਾ ਚੋਲੋਗੇ ਤੁਹਾਡੀ ਸੇਵਾ, ਪਰ ਹਵਾਨਾ ਕੱਟ ਵਾਲਾ ਰੱਖੂਗੀ ਤੇ ਫਿਕਸ ਹੋਊਗਾ ਪੂਰਾ। ਨਾੜਾਂ ਵੀ ਹਵਾਨੇ ਤੇ ਇਸ ਸਾਈਡ ਤੋਂ ਤੁਸੀਂ ਦੇਖੋਗੇ ਚੰਗੀਆਂ ਦਿਸਦੀਆਂ। ਇੱਕ ਜਰਸੀ ਕ੍ਰਾਸ ਜਰਸੀ,
ਇਹ ਵੀ ਦੋ ਦੰਦ ਦੀ ਵੱਛੀ ਆ ਬਾਈ, ਹਫਤਾ ਬਾਕੀ ਆ ਜੀ ਇਹਦਾ।
ਕਿੰਨੇ ਕੁ ਦਿਨ ਡਿਮਾਂਡ ਪਈ ਹੈ ਜੀ?
ਡਿਮਾਂਡ ਇਹਦੀ ਵੀ ਫੋਨ ਤੇ ਆ ਜੀ।
ਤੋਰੀ ਸੋ ਰੇਟ ਇਹਦਾ ਵੀ ਫੋਨ ਤੇ ਆ। ਤੇ ਇਹ ਸੂਆ ਇਹਨੇ ਪਹਿਲਾ ਸੂਣਾ, ਦੋ ਦੰਦ ਦਾ ਵੱਛੀ, ਚੰਗਾ ਹਵਾਨਾ ਬਣਾਊਗੀ ਇਹ ਵੈੜ ਵੀ, ਹਜੇ ਹਫਤਾ ਬਾਕੀ ਹੈ। ਇਦਾਂ ਦੀਆਂ ਵੈੜਾਂ ਦੱਸੋ ਐਚ ਐਫ ਦੇ ਪੇਟੋਂ ਜਨਮ ਲੈਂਦੀਆਂ, ਬੱਚੇ ਜਰਸੀ ਦੇ ਵੀ ਪਿਓਰ ਪਾ ਦਿੰਦੀਆਂ ਤੇ ਬਾਕੀ ਹਵਾਨੇ ਵੱਲੋਂ ਵੀ ਇਹਦੀ ਕੁਆਲਿਟੀ ਫੁੱਲ ਰਹਿਣੀ ਹੈ, ਦੁੱਧ ਵੀ ਇਹਨੇ ਸੋਹਣਾ ਦੇਣਾ। ਮੋੜ ਲਾ ਬਈ। ਸੋ ਇਹ ਪਹਿਲਣ ਦੋ ਦੰਦ ਵੈੜ, ਜਿਹਨੂੰ ਪਸੰਦ ਆਵੇ, ਹਜੇ ਹਫਤਾ ਲਊਗੀ। ਅਗਾੜੀ ਚੰਗੀ ਰੱਖੀ ਹੈ, ਫਿਟਿੰਗ ਵਾਲਾ ਹਵਾਨਾ ਪ੍ਰੋਪਰ, ਭਲੂਣ ਥੋੜੀ ਥੋੜੀ ਹਵਾਨੇ ਤੇ ਹੈ, ਬਾਕੀ ਤਿਆਰੀ ਬਹੁਤ ਸੋਹਣੀ ਫੜਦੀ ਆਉਂਦੀ ਹੈ। ਇੱਕ ਸੂਈ ਸਵਾਈ ਵੈੜ ਜਿਹੜੀ ਉਹ ਲਾਸਟ ਉੱਤੇ ਤੁਹਾਨੂੰ ਦਿਖਾ ਦਿੰਦੇ ਆ। ਸੰਦੀਪ ਬਾਈ, ਕੀ ਡਿਟੇਲ ਹੈ ਵੈੜ ਦੀ?
ਬਾਈ ਪਹਿਲਾ ਸੂਆ ਸੂਈ ਆ ਜੀ, ਅੱਜ ਪੰਜਵਾਂ ਕੁ ਦਿਨ ਸੂਈ ਨੂੰ ਆ ਜੀ, ਪੰਦਰਾਂ ਤੋਂ ਪਲੱਸ ਹੋਊਗਾ ਜੀ।
ਹੂੰ ਦੁੱਧ ਹੁਣ ਠੀਕ ਹੈ, ਰੇਟ ਇਹਦਾ
ਰੇਟ ਇਹਦਾ ਵੀ ਫੋਨ ਤੇ ਆ ਜੀ।
ਤੋਰ ਦੇ ਬਸ। ਬੱਚਾ ਦੋਸਤੋ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ, ਸੂਆ ਪਹਿਲਾ ਹੈ, ਪੰਜਾਂ ਦਿਨਾਂ ਦੀ ਸੂਈ, ਪੰਦਰਾਂ ਕਿਲੋ ਵਾਂਗੂ ਦੁੱਧ, ਹੱਥੀਂ ਚੁਆਈ ਵਾਲਾ ਥਣ, ਸੋਹਣਾ ਥਣ ਦਾ ਸਾਈਜ਼ ਹੈ। ਮੋੜ ਲਈ ਬਾਈ। ਸੋ ਇਹ ਚੌਥੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ ਤੇ ਧਾਰਾਂ ਇਹਦੀਆਂ ਮਾਰ ਕੇ ਬਾਈ ਕਹਿੰਦਾ ਵੀ ਵੀਡੀਓ 'ਚ ਦਿਖਾ ਦੇਣੀਆਂ। ਥਣ ਸੋਹਣੇ ਆ ਦੋਸਤੋ ਚਾਰੇ, ਤਾਜੀ ਸੂਈ ਵੀ ਪਹਿਲਣ ਵੈੜ, ਇਹਨੇ ਵੱਛੇ ਨੂੰ ਜਨਮ ਦਿੱਤਾ। ਤੇ ਦੋਸਤੋ ਦੋਨੇ ਪਾਸੇ ਬੈਠ ਕੇ ਚਵਾਈ ਕਰ ਸਕਦੇ ਹੋ ਤੁਸੀਂ। ਧਾਰਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦਾ ਕਿ ਨਾ ਇਹ ਪਸਮਦਾ ਪਸ਼ੂ ਜਦੋਂ ਪਿਸ਼ਾਬ ਕਰਦਾ, ਪੋਲੀ ਚਵਾਈ ਦੀ ਹੈ। ਧਾਰਾਂ ਤੁਸੀਂ ਦੇਖ ਲਓ, ਚਾਰਾਂ ਪਾਸੇ ਚਾਰੇ ਧਾਰਾਂ ਇਕੱਠੀਆਂ ਹੀ ਆ ਰਹੀਆਂ ਦੋਸਤੋ। ਇਹ ਵੈੜ ਸੋ ਵਿਕਰੀ ਵਾਸਤੇ ਹੈ, ਪਹਿਲਾਂ ਨਾ ਰੇਟ ਇਹਦਾ ਫੋਨ ਤੇ ਰੱਖਿਆ। ਸੋ ਬਾਕੀ ਨਗ ਤੁਹਾਨੂੰ ਤਿੰਨ ਹੋਰ ਦਿਖਾਏ ਆ। ਅੱਜ ਦੀ ਵੀਡੀਓ ਫਿਲਹਾਲ ਇਹ ਚਾਰ ਪਸ਼ੂਆਂ ਦੀ ਸੀ, ਤੁਸੀਂ ਇਹਨਾਂ ਚੋਂ ਆਪਦੀ ਪਸੰਦੀਦਾ ਪਸ਼ੂ ਤਸੱਲੀ ਕਰਕੇ ਖਰੀਦ ਸਕਦੇ ਹੋ।
ਹੂੰ ਹੂੰ।
ਧੰਨਵਾਦ।